ਮੈਂ ਇੱਥੇ ਆਰਜੀ ਸੇਵਾਦਾਰ ਨਹੀਂ ਭਰਤੀ ਹੋਈ ਸੀ ਗੁਰਦੁਆਰਾ ਦੁਖਨਿਵਾਰਨ ਸਾਹਿਬ। ਮੇਰੇ ਤਿੰਨ ਬੱਚੇ ਆ, ਵਿਧਵਾ ਜਨਾਨੀ ਆ, ਮੇਰਾ ਛੱਤ ਵੀ ਨਹੀਂ ਹੈਗੀ ਔਰ ਇਹਨਾਂ ਨੇ ਬਿਨਾਂ ਕੋਈ ਕਾਰਨ ਦੱਸੇ ਸਾਨੂੰ ਨੌਕਰੀ ਤੋਂ ਕੱਢ ਦਿੱਤਾ।
ਤੇ ਸਿਰ ਤੇ ਨਹੀਂ ਹੈਗੇ ਜੀ।
ਹੁਣ ਜਾਂ ਤਾਂ ਨੌਕਰੀ ਦਿਓ, ਨਹੀਂ ਤਾਂ ਅਸੀਂ ਇੱਥੇ ਮਰਨ ਵਾਸਤੇ ਬੈਠ ਜਾਵਾਂਗੇ ਬਸ।
The Khalas TV ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਕੱਢੇ ਹੋਏ 523 ਮੁਲਾਜ਼ਮਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਬਾਹਰ ਆਪਣਾ ਰੋਸ ਪ੍ਰਦਰਸ਼ਨ ਕੀਤਾ ਹੈ। ਦਰਅਸਲ ਪਿਛਲੇ ਸਮੇਂ ਕਿਰਪਾਲ ਸਿੰਘ ਬਡੂੰਗਰ ਪ੍ਰਧਾਨ ਦੇ ਬਦਲ ਜਾਣ ਤੋਂ ਬਾਅਦ Gobind Singh Longowal ਨੇ ਅਹੁਦਾ ਸੰਭਾਲਦਿਆਂ ਹੀ 500 ਤੋਂ ਵੱਧ ਮੁਲਾਜ਼ਮਾਂ ਨੂੰ ਨੌਕਰੀ ਚੋਂ ਬਰਖਾਸਤ ਕਰ ਦਿੱਤਾ ਸੀ, ਜਿਸ ਤੋਂ ਬਾਅਦ ਇਹਨਾਂ ਮੁਲਾਜ਼ਮਾਂ ਨੇ ਆਪਣਾ ਦੁੱਖੜਾ ਸੁਣਾਇਆ। ਪ੍ਰਦਰਸ਼ਨਕਾਰੀਆਂ ਦਾ ਨੌਕਰੀ ਚੋਂ ਕੱਢੇ ਜਾਣ ਤੋਂ ਬਾਅਦ ਕੀ ਦਰਦ ਹੈ, ਤੁਸੀਂ ਵੀ ਸੁਣੋ।
ਮੈਂ ਇੱਥੇ ਆਰਜੀ ਸੇਵਾਦਾਰ ਨਹੀਂ ਭਰਤੀ ਹੋਈ ਸੀ ਗੁਰਦੁਆਰਾ ਦੁਖਨਿਵਾਰਨ ਸਾਹਿਬ। ਮੇਰੇ ਤਿੰਨ ਬੱਚੇ ਆ, ਵਿਧਵਾ ਜਨਾਨੀ ਆ, ਸਿਰ ਤੇ ਮੇਰੇ ਛੱਤ ਵੀ ਨਹੀਂ ਹੈਗੀ ਔਰ ਇਹਨਾਂ ਨੇ ਬਿਨਾਂ ਕੋਈ ਕਾਰਨ ਦੱਸੇ ਸਾਨੂੰ ਨੌਕਰੀ ਤੋਂ ਕੱਢ ਦਿੱਤਾ।
ਸਾਡੇ ਬੰਦੇ ਸਿਰ ਤੇ ਨਹੀਂ ਹੈਗੇ ਜੀ।
ਹੁਣ ਦੱਸੋ ਸਾਡਾ ਕਸੂਰ ਕੀ ਹੈ?
175 ਰੁਪਏ ਦਿਹਾੜੀ ਤੇ ਅਸੀਂ ਜੇ ਕਮਾ ਕੇ ਮਜ਼ਦੂਰੀ ਕਰਕੇ ਰੋਟੀ ਖਾਂਦੇ ਆ।
ਸਾਡਾ ਕਸੂਰ ਤਾਂ ਦੱਸੋ ਵੀ ਸਾਡੀ ਗਲਤੀ ਕੀ ਹੈ? ਅਸੀਂ ਇਹ ਜਾਣਨਾ ਚਾਹੁੰਦੇ ਵੀ ਸਾਨੂੰ ਜਾਂ ਤਾਂ ਨੌਕਰੀ ਦਿਓ, ਨਹੀਂ ਤਾਂ ਅਸੀਂ ਇੱਥੇ ਮਰਨ ਵਾਸਤੇ ਬੈਠ ਜਾਵਾਂਗੇ ਬਸ। ਹੁਣ ਅਸੀਂ ਘਰ ਨਹੀਂ ਜਾਣਾ, ਨੌਕਰੀ ਲੈ ਕੇ ਜਾਵਾਂਗੇ।
ਅਸੀਂ ਇਹੀ ਹੱਥ ਜੋੜ ਕੇ ਇਹਨਾਂ ਨੂੰ ਕਹਿੰਦੇ ਹਾਂ ਕਿ ਸਾਨੂੰ ਸਾਡੀ ਨੌਕਰੀ ਵਾਪਸ ਦੇ ਦਿਓ। ਅਸੀਂ ਇਹ ਤੇ ਹੁਣ ਉਮਰ ਨਹੀਂ ਕਿ ਅਸੀਂ ਬਾਹਰ ਦੁਕਾਨਾਂ ਤੇ ਜਾ ਕੇ ਦਿਹਾੜੀ ਕਮਾ ਕੇ ਰੋਟੀ ਖਾਈਏ।
ਸਾਰੀ ਸੰਗਤ ਨੂੰ ਵੀ ਬੋਲਣਾ ਚਾਹੀਦਾ, ਸਾਰੀ ਸੰਗਤ ਨੂੰ ਬੋਲਣਾ।
ਅਸੀਂ ਗੁਰੂ ਘਰ ਦੀ ਨੌਕਰੀ ਕਰਦੇ ਹਾਂ।
ਸਾਨੂੰ ਦੇਖੋ 200 ਰੁਪਏ ਦਿਹਾੜੀ
ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਰੋਟੀ ਦੇ ਦਿਓ। ਸਾਡੇ ਬੱਚਿਆਂ ਦੀਆਂ ਫੀਸਾਂ ਰੁਕੀਆਂ ਹੋਈਆਂ ਨੇ, ਅਸੀਂ ਕਿਰਾਇਆਂ ਤੇ ਧੱਕੇ ਕਰਦੇ ਹਾਂ। ਬੜੀ ਮਿਹਰਬਾਨੀ, ਸਾਡੀ ਫੀਸ ਨੌਕਰੀ ਵਾਪਸ ਦੇ ਦਿਓ ਜੀ। ਵਾਹਿਗੁਰੂ ਸਾਹਿਬ।
ਕਾਂਗਰਸੀ ਵਿਧਾਇਕ ਕੁਲਬੀਰ ਜ਼ੀਰਾ ਨੇ ਕਿਹਾ ਕਿ ਉਹ ਇਹਨਾਂ ਮੁਲਾਜ਼ਮਾਂ ਦੇ ਨਾਲ ਖਲੋਤੇ ਨੇ ਤੇ ਇਹਨਾਂ ਦੀਆਂ ਮੰਗਾਂ ਨੂੰ ਸ਼੍ਰੋਮਣੀ ਕਮੇਟੀ ਪ੍ਰਧਾਨ ਅੱਗੇ ਰੱਖਣਗੇ।
ਜਿਹੜੇ ਇਹੋ ਜਿਹੇ ਸੇਵਾਦਾਰ ਜਿਨ੍ਹਾਂ ਨੇ ਸੇਵਾ ਕਰਕੇ ਭਾਂਡੇ ਮਾਂਜ ਕੇ ਆਪਦੇ ਬੱਚਿਆਂ ਦਾ ਪੇਟ ਭਰਦੇ ਨੇ, ਇਹਨਾਂ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆਗਾ। ਔਰ ਇਹਨਾਂ ਨੂੰ ਸਾਲ ਦੇ ਕਰੀਬ ਹੋ ਗਿਆ, ਕਿਉਂਕਿ ਜਦੋਂ ਕੋਈ ਪ੍ਰਧਾਨ ਬਦਲਦਾ ਤਾਂ ਉਹ ਆਪਦੇ ਬੰਦੇ ਐਡਜਸਟ ਕਰਦਾ। ਔਰ ਮੈਂ ਚਾਹੁੰਦਾ ਵਾਂ ਕਿ ਇਹ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ, ਜਿਨ੍ਹਾਂ ਨੂੰ ਘਰਾਂ ਤੋਂ ਤੁਸੀਂ ਨੌਕਰੀ ਤੋਂ, ਜਿਨ੍ਹਾਂ ਤੋਂ ਨੌਕਰੀ ਖੋਹ ਲਈ, ਉਹਨਾਂ ਦੇ ਬੱਚੇ ਸਕੂਲ ਜਾਣੋਂ ਰਹਿ ਗਏ, ਉਹਨਾਂ ਦੇ ਘਰ ਦੇ ਚੁੱਲ੍ਹੇ ਨਹੀਂ ਬਲਦੇ, ਇਹਨਾਂ ਨੂੰ ਜਿਹੜਾ ਪੱਕੇ ਕੀਤਾ ਜਾਵੇ, ਇਹਨਾਂ ਨੂੰ ਨੌਕਰੀ ਦਿੱਤੀ ਜਾਵੇ। ਇਹ ਵੀ ਮੰਗ ਜਿਹੜੀ ਹੈ ਮੈਂ ਉਹਨਾਂ ਦੇ ਅੱਗੇ ਰੱਖਾਂਗਾ।